ਐਸਐਚਓ ਸਾਹਿਬ ਨੇ ਭੇਜਿਆ ਮੈਨੂੰ।
ਕਿਹੜੇ ਐਸਐਚਓ ਨੇ? ਕੌਣ ਐਸਐਚਓ?
ਇੱਥੇ ਝਗੜਾ ਵੀ ਹੋਇਆ ਹੁਣ?
ਮੇਰਾ ਕੋਈ ਝਗੜਾ ਨਹੀਂ ਆਇਆ ਕਿਸੇ ਨਾਲ।
ਨਹੀਂ ਹੋਇਆ?
ਕੋਈ ਝਗੜਾ ਨਹੀਂ ਹੋਇਆ ਜੀ।
ਇੱਥੇ ਬੀਬੀ ਪਰੌਂਠੇ ਵਾਲੀ ਜਿਹੜੀ ਹੈ।
ਕੋਈ ਅੱਗੇ ਹੈ ਜੀ, ਅੱਗੇ ਹੈ।
ਇੱਥੇ ਅਜੇ ਤੱਕ ਨਹੀਂ, ਨਾਲੇ ਵੈਸੇ ਇਹਨਾਂ ਨੇ ਆਪ
ਦੱਸੋ ਭਾਜੀ,
ਤੇ ਮੂਵੀ ਮੂਵੀ ਕਾਹਦੇ ਲਈ ਬਣਾ?
ਡਰਿੰਕ ਬੜੀ ਡਰਿੰਕ ਕੀਤੀ।
ਦੱਸੋ ਭਾਜੀ।
ਇੱਥੇ ਝਗੜਾ ਹੋਇਆ ਕੋਈ? ਐਸਐਚਓ ਨੇ ਐਸਐਚਓ ਨੇ ਭੇਜਿਆ ਸਾਨੂੰ ਇੱਥੇ ਅਫਸਰ ਖੜੇ ਆ ਆਪਣਾ ਅਜੈਬ ਸਿੰਘ ਨੇ।
ਕੋਈ ਇੱਥੇ ਨਹੀਂ ਹੋਇਆ ਭਾਜੀ। ਕੋਈ ਇੱਥੇ ਕਿਹੜਾ ਐਸਐਚਓ ਨੇ ਭੇਜਿਆ? ਅਜੈਬ ਸਿੰਘ ਨੇ ਇੱਥੇ ਕਿਉਂ ਭੇਜਿਆ?
ਉਹ ਕਹਿੰਦੇ ਲੜਾਈ ਹੋਈ ਆ ਇੱਥੇ ਤੇ ਉੱਥੋਂ ਪਤਾ ਕਰ ਆਏ ਆ ਅਸੀਂ।
ਉਹ ਅੱਗੇ ਹੋਈ ਹੋਣੀ ਜੀ। ਨਹੀਂ, ਇੱਥੇ ਨਹੀਂ ਭਾਜੀ।
ਨਹੀਂ ਤੇ ਆਹ ਕਿਉਂ ਬਣਾਉਂਦਾ ਤੂੰ?
ਤੁਸੀਂ ਤੁਸੀਂ ਇੱਥੇ ਕਿਉਂ ਆਏ ਹੋ?
ਯਾਰ ਮੈਂ ਤੈਨੂੰ ਦੱਸਦਾ ਹੁਣ ਕਿੱਦਾਂ ਆਏ ਆ।
ਹੂੰ
ਨਹੀਂ ਨਹੀਂ ਬੇਟਾ, ਚਲੋ ਜਾਨ ਗੱਲ ਕਰ। ਨਹੀਂ ਨਹੀਂ, ਗੱਲ ਬਾਰ ਬਾਰ ਇੱਥੇ ਆ ਜਾਂਦੇ ਹੋ ਰੋਜ਼, ਕੋਈ ਦਿਨ ਖਾਲੀ ਐਸਾ ਨਹੀਂ ਜਿਸ ਦਿਨ ਇੱਥੇ ਨਹੀਂ ਤੁਸੀਂ
ਨਹੀਂ ਨਹੀਂ, ਕੋਈ ਨਹੀਂ, ਅਸੀਂ ਕੰਮ ਕਰ ਰਹੇ ਹਾਂ।
ਕਿਉਂ ਕੰਮ ਕਰ ਰਹੇ ਆ?
ਆਏ।
ਤੁਹਾਨੂੰ ਅਲਾਉਡ ਹੈ?
ਨਹੀਂ ਨਹੀਂ, ਆ ਪਰਮਿਸ਼ਨ ਹੈ ਜੀ ਸਾਨੂੰ।
ਪਰਮਿਸ਼ਨ ਲਈ ਗਏ ਉਹ ਇਹਨੂੰ ਥੱਲੇ ਕਰ।
ਉਹ ਕਿਉਂ ਬੋਲ ਪਿਆਰ ਨਾਲ, ਇਹਨੂੰ ਕਿਉਂ ਥੱਲੇ ਕਰ?
ਤੂੰ ਕਿਆ ਪਿੱਛੇ?
ਬਦਮਾਸ਼ੀ ਹੈ ਤੁਹਾਡੀ। ਉਹ ਕਿਉਂ?
ਨਹੀਂ, ਡਰਿੰਕ ਇੰਨੀ ਕੀਤੀ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ।
ਮੈਂ ਮੈਂ ਹੁਣੇ ਐਸਐਚਓ ਨੂੰ ਬੁਲਾਉਣਾ।
ਆ ਕਹਿ ਦੋ, ਕਹਿ ਦੋ।
ਡਰਿੰਕ ਕੀਤੀ ਹੋਈ ਹੈ, ਇਧਰ ਗੱਲ ਕਰਨ ਦਾ ਮਤਲਬ ਹੀ ਨਹੀਂ। ਉਹਨਾਂ ਨੂੰ ਉਹਨਾਂ ਨੂੰ ਸੁਰਤ ਸੁਰਤ ਨਹੀਂ ਹੁੰਦੀ ਖਾਧੀ ਪੀਤੀ ਦੇ, ਆਪਾਂ ਕੋਲ ਕਾਟਾ ਦਾ ਕੀ ਕਰਨਾ, ਆਪ ਉਹਨਾਂ ਨੂੰ ਹੋਸ਼ ਨਹੀਂ ਹੁੰਦੀ।
ਉਹ ਕੋਈ ਨਹੀਂ, ਕੋਈ ਨਹੀਂ। ਗੱਡੀ ਵਿੱਚ ਘਰ ਤੁਸੀਂ ਲਾ ਸਕਦੇ ਹੋ? ਆ ਗੱਡੀ ਵਿੱਚ ਘਰ ਆ, ਦੇਖੋ ਜੀ, ਬਦਮਾਸ਼ਾਂ ਵਾਂਗੂ।
ਬੈਂਕ ਦੇ ਸਾਹਮਣੇ ਲਾਇਆ ਤੂੰ ਤੇਰਾ
ਬੈਂਕ ਤੇਰਾ ਬੈਂਕ ਹੈ ਯਾਰ, ਦੱਸ
ਹੁਣ ਅਲਾਉਡ ਨਹੀਂਗਾ।
ਕਿਹੜੇ ਐਸਐਚਓ ਹੈ? ਭਾਜੀ ਗੱਲ ਸੁਣੋ ਬਾਬਾ ਜੀ, ਇੱਥੇ ਕੋਈ ਬਾਬਾ ਜੀ ਇੱਥੇ ਕੋਈ ਲੜਾਈ ਨਹੀਂ ਹੋਈ, ਪਰਮਾਤਮਾ ਜਾਣਦਾ, ਗੁਰੂ ਸਾਹਿਬ ਜਾਣਦਾ, ਇੱਥੇ ਲੜਾਈ ਨਹੀਂ ਹੋਈ ਭਾਜੀ ਕੋਈ।
ਹੈਂ, ਤੂੰ ਬੋਲਦਾ ਕਿੰਨਾ? ਤੈਨੂੰ ਅੱਗੇ ਕੋਈ ਕਿਹਾ ਤੈਨੂੰ ਕਦੀ? ਸਾਨੂੰ ਤਾਂ ਇਨਫੋਰਮੇਸ਼ਨ ਹੋਈ ਆ ਲੜਾਈ ਹੋਈ ਆ।
ਪਰ ਅਜੈਬ ਸਿੰਘ ਗਲਤ ਕਹਿ ਰਿਹਾ ਜੋ ਕਰ ਰਿਹਾ, ਪਿਛਲੇ ਢਾਈ ਸਾਲ ਦਾ ਧੱਕਾ ਕਰ ਰਿਹਾ, ਅੱਜ ਦਾ ਨਹੀਂ ਕਰ ਰਿਹਾ।
ਕਿਉਂ, ਬਹੁਤ ਵਧੀਆ ਅਫਸਰ ਆ ਸਾਡੇ, ਉਹ ਕਹਿੰਦੇ ਧੱਕਾ ਕਰਦਾ ਯਾਰ।
ਉਹ ਤੁਹਾਡੇ ਤੁਹਾਡੇ ਲਈ ਵਧੀਆ ਹੋਣਾ ਜੀ, ਮੇਰੇ ਲਈ ਕੋਈ ਵਧੀਆ ਨਹੀਂ।
ਕੀ ਨਾਂ ਕੀ ਤੇਰਾ?
ਵੀਰ ਦਵਿੰਦਰ ਸਿੰਘ ਵਡਾਲਾ ਜੀ ਮੇਰਾ ਨਾਮ। ਤੁਹਾਨੂੰ ਹੋਰ ਕੋਈ ਸ਼ਹਿਰ ਹੀ ਨਜ਼ਰ ਹੀ ਨਹੀਂ ਆਉਂਦਾ ਭਾਜੀ ਖਾਣ ਪੀਣ ਦਾ? ਉਹ ਸਾਹਮਣੇ ਖੁੱਲਾ ਆਹ ਖੁੱਲਾ,
ਕੋਈ ਖਾਣ ਪੀਣ ਦਾ ਨਹੀਂ ਇੱਥੇ ਕੰਮ।
ਡਰਿੰਕ ਕਰਕੇ ਤੁਸੀਂ ਆ ਜਾਂਦੇ, ਦੱਸ।
ਮੈਂ ਮੁਲਾਜ਼ਾ ਤੇਰਾ ਵੀ ਕਰਾ ਲੈਣਾ ਤੇ ਸਾਡਾ ਵੀ ਹੋਣਾ, ਵਿੱਚੇ ਹੋਣਾ।
ਆ ਕਰਾ ਦੇ, ਕਰਾ ਦੇ, ਮੇਰਾ ਵੀ ਕਰਾ ਦੇ।
ਜਦੋਂ ਅਸੀਂ ਖੜੇ, ਲੜਾਈ ਤਾਂ ਹੋਈ ਨਹੀਂ ਇੱਥੇ ਕੋਈ ਵੀ। ਕਮਾਲ ਦੀ ਗੱਲ ਹੈ ਯਾਰ, ਕੋਈ ਲੜਾਈ ਨਹੀਂ ਹੋਈ।
ਉਹ ਐਵੇਂ ਭਾਜੀ ਯਾਰ।
ਮਤਲਬ ਹੈ ਬਿਨਾਂ ਮਤਲਬ
ਸ਼ਾਂਤੀ ਨਾਲ ਬਿਜ਼ਨਸ ਕਰ ਰਹੇ, ਪਰਿਵਾਰ ਬੈਠੇ, ਬੱਚੇ ਬੈਠੇ ਆ।
ਹਾਂ, ਅਸੀਂ ਇਹਨਾਂ ਕੋਲ ਰਿਸ਼ਤੇਦਾਰ ਨਹੀਂ ਹੈਗੇ।
ਮੇਰੀ ਗੱਲ ਸੁਣ, ਟਾਈਮ
ਉਹ
ਨਹੀਂ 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 ਨਹੀਂ,
ਹੁੰਦਾ ਉਹ
ਬ੍ਰਦਰ, ਅਸੀਂ ਦੋ ਘੰਟੇ ਤੋਂ
ਜਿਹੜੀ ਗੱਲ ਨਹੀਂ ਹੋਈ, ਨਹੀਂ ਹੋਈ।
ਮੇਰੀ ਗੱਲ ਤਾਂ ਸੁਣ ਲਓ।
ਪਰੌਂਠੇ ਖਾਣੇ ਆ, ਇੱਥੇ ਕੋਈ ਲੜਾਈ ਨਹੀਂ ਹੋਈ।
ਨਹੀਂ ਨਹੀਂ, ਇਹ ਗਲਤ ਇਨਫੋਰਮੇਸ਼ਨ ਤੁਹਾਡੀ।
ਅਸੀਂ ਅਸੀਂ ਸਿਰਫ ਕਸਟਮਰ ਆ ਇੱਥੇ। ਜੇ ਤੁਹਾਨੂੰ ਕਿਸੇ ਨੇ ਕਿਹਾ ਨਾ ਲੜਾਈ
ਚਾਹ ਪਾਣੀ ਹੈ।
ਅਸੀਂ ਇੱਕ ਘੰਟੇ ਤੋਂ ਸਾਹਿਬ ਜੀ ਇੱਥੇ ਬੈਠੇ ਹਾਂ।
ਹੋਈ ਆ, ਤਾਂ ਅਸੀਂ ਤੁਹਾਨੂੰ ਕਹਿ ਰਹੇ ਵੀ ਲੜਾਈ ਕੋਈ ਨਹੀਂ ਹੋਈ ਇੱਥੇ।
ਨਾ ਜੀ ਨਾ, ਕੋਈ ਲੜਾਈ ਨਹੀਂ ਇੱਥੇ।
ਅਜੈਬ ਸਿੰਘ ਨੇ ਭਾਜੀ ਭੇਜਿਆ ਕਹਿੰਦੇ ਨੇ।
ਨਾ ਜੀ ਨਾ, ਨਾ, ਬਿਲਕੁਲ ਨਹੀਂ।
ਮਹਾਰਾਜ, ਤੁਸੀਂ ਇੱਥੇ ਵਿਟਨੈਸ ਖੜੇ ਹੋ, ਦਿਖਾਓ ਕਿ ਲੜਾਈ
ਨਾ ਜੀ ਨਾ, ਵਿਟਨੈਸ
ਆਹਾ, ਸਾਨੂੰ
ਹੋਣ ਡਈ ਹੈ।
ਕਿੱਥੇ ਹੈ?
ਤਾਂ ਉੱਥੋਂ ਪੁੱਛਿਆ ਦੋਨਾਂ ਨੂੰ।
ਲੜਾਈ ਦਾ ਵਿਟਨੈਸ ਕੌਣ ਹੈ?
ਉਹ ਗੱਲ ਤਾਂ ਸੁਣੋ,
ਮਹਾਰਾਜ, ਜਿਹਨੇ ਤਾਂ
ਨਾ ਜੀ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਲੜਾਈ ਹੋਈ ਆ, ਉਹ ਕਹਿੰਦੇ ਨਹੀਂ, ਸਾਡੇ ਨਹੀਂ ਹੋਈ।
ਹਾਂ
ਅਸੀਂ ਇੱਧਰ ਆ ਗਏ ਆ।
ਨਹੀਂ, ਮੇਰੇ ਨਹੀਂ, ਅੱਗੇ ਹੋਈ ਹੋਣੀ ਜੀ, ਸਾਡੇ ਨਹੀਂ ਹੋਈ,
ਹਾਂਜੀ,
ਅੱਗੇ ਉੱਥੋਂ ਆਏ, ਉਹ ਬੰਦ ਕਰ ਰਹੇ ਸੀ, ਉਹਨਾਂ ਨੂੰ ਪੁੱਛਿਆ ਲੜਾਈ ਹੋਈ ਨਹੀਂ
ਗੁਰੂ ਸਾਹਿਬ ਦੀ ਕਿਰਪਾ।
ਤੁਹਾਡੇ ਸਾਹਮਣੇ ਆ
ਆ, ਅਸੀਂ ਇੱਥੇ ਆ ਗਏ।
ਸਾਡੇ ਬੰਦੇ ਦਾ ਕੋਈ ਲੈਣ ਦੇਣ ਨਹੀਂ ਹੈਗਾ, ਅਸੀਂ ਇੱਥੇ ਪਰੌਂਠੇ ਖਾਣੇ ਆ।
ਸਾਰੀ ਫੈਮਿਲੀ ਫੈਮਿਲੀਜ਼ ਬੈਠੀਆਂ ਭਾਜੀ, ਇੱਥੇ ਕੋਈ ਲੜਾਈ ਹੋਈ?
ਉਹ ਯਾਰ ਸਾਡੇ ਅਸੀਂ ਤੁਹਾਨੂੰ ਕੋਈ
ਬਹੁਤ
ਲੜਾਈ
ਕਿਹਾ?
ਸ਼ਾਂਤੀ ਦਾ ਮਾਹੌਲ ਆ ਸਰ।
ਹੋਈ ਭਾਈ, ਦੱਸੋ ਇੱਥੇ।
ਇੱਕ
ਮੇਰੀ ਗੱਲ ਸੁਣ, ਅਸੀਂ ਕਿਹਾ ਤੁਹਾਨੂੰ
ਆ ਦੇਖੋ,
ਇੱਕ ਘੰਟਾ
ਕੁਛ?
ਦੱਸੋ ਉਹਨਾਂ ਨੂੰ ਲੜਾਈ ਹੋਈ ਹੈ?
ਤੁਸੀਂ ਤਾਂ ਕਹਿ ਵੀ ਨਹੀਂ ਸਕਦੇ ਏਦਾਂ।
ਫਿਰ
ਤੁਸੀਂ ਕਹਿ ਕੀ ਸਕਦੇ ਹੋ ਤਾਂ?
ਆ ਲਓ, ਹੁਣ ਦੱਸੋ।
ਕੋਈ ਲੜਾਈ ਵਾਲੀ ਗੱਲ ਨਹੀਂ, ਨਾ ਕਿਸੇ ਨੇ ਕੰਪਲੇਂਟ ਕੀਤੀ, ਨਾ ਇੱਥੋਂ ਕੁਛ।
ਤੁਸੀਂ ਸਮਝਾਓ,
ਸਾਨੂੰ ਤਾਂ ਕਿਸੇ ਨੇ ਉੱਥੇ ਕੀਤੀ, ਅਸੀਂ
ਪਰਿਵਾਰ ਬੈਠੇ ਇੱਥੇ ਸਾਰੇ।
ਤੁਸੀਂ ਆਮ ਜਨਤਾ ਨੂੰ
ਪਿੱਛੋਂ ਪੁੱਛਿਆ।
ਬਾਰ-ਬਾਰ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ ਟਾਰਗੇਟ ਕਰ ਰਿਹਾ ਹੈ। ਇਹ ਕਹਿੰਦੇ ਅਜੈਬ ਸਿੰਘ ਨੇ ਭੇਜਿਆ।
ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਪਬਲਿਕ ਮੰਗ ਕਰ ਰਹੇ ਹੋ, ਕਮਾਲ ਦੀ ਗੱਲ ਹੈ।
ਤੁਸੀਂ ਕੀ ਇਹਦਾ ਇੱਥੇ?
ਨਹੀਂ, ਗਲਤ ਗੱਲ ਹੈ।
ਉਹ ਆਹ ਦੇਖੋ ਜੀ।